ਹੁਣ।
ਤੇ ਮਹਿੰਗੀ ਖਰੀਦੀ ਆ।
ਓਏ ਆ ਜਾ ਓਏ।
ਵਾਲਾ ਕਿੱਧਰ ਗਿਆ?
ਸੌਦਾ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ, ਕਿਉਂ ਗੁੱਸਾ ਕਰਦਾ ਹੈ?
ਪੱਠ ਮਹਿੰਗੀ ਖਰੀਦੀ ਹੋਈ ਆ, ਉਹੀ ਨਾਮ ਲਾਂਗੇ ਯਾਰ।
ਆਉਂਦਾ ਹੈ। ਓਏ ਇੱਧਰ ਦੇਖੀ ਲੈਣ ਵਾਲਾ ਆ ਗਿਆ, ਆ ਗਿਆ।
ਆ ਜਾ ਵੀਰੇ, ਆ ਜਾ।
ਫਿਰ ਰਾਜੂ ਹੀ ਮੁਕਾਊਗਾ ਸਾਡਾ।
ਹਾਂ ਹਾਂ, ਰਾਜੂ ਮਗਾਊਗਾ। ਰਾਜੂ ਕਿਤੇ ਜਾਂਦਾ? ਰਾਜੂ ਸਾਡੇ ਤੋਂ ਭੱਜਿਆ? ਸਾਡਾ ਭਾਈ ਆ।
ਆ ਗਿਆ।
ਪਿਛਾ ਨੂੰ ਵੀਡੀਓ ਬਣਨ ਦੇ ਵਧੀਆ।
ਵੀਡੀਓ ਬਣਦੇ ਵੀਡੀਓ।
ਨੇਵੇਂ ਕਰਤਾ ਕਿਹੜੇ ਸਾਧ ਦਾ?
ਜਿਹੜੇ ਮਰਜ਼ੀ ਦਾ ਲਾ ਲੈ।
ਇਹਦੇ ਬਸ ਕਾਹਨੂੰ ਥੱਲੇ ਕਾਹਨੂੰ ਦੱਬਦਾ?
ਕੋਈ ਨਹੀਂ, ਖਰਚਾ।
ਆਏ।
3000 ਦਿੰਦਾ ਭਾਈ।
ਨਹੀਂ ਮੰਨਦੀ ਨੀ। ਤੂੰ ਆਪ ਸਿਆਣਾ, ਘੱਟ ਤੋਂ ਘੱਟ 2 ਮਹੀਨਿਆਂ ਦੀ ਪੱਠ ਆ।
ਉਹ ਤਾਂ ਮੈਨੂੰ ਪਤਾ।
ਠੀਕ ਹੈ ਕਿ ਨਹੀਂ? ਹਾਂ, 2 ਮਹੀਨਿਆਂ ਦੀ ਪੱਠ ਆ, ਤੂੰ ਆਪ ਚੈੱਕ ਕਰ ਲੈ ਕਿ 3000 ਦੀ ਵੇਚਾਂਗੇ।
ਗਾਂਧੀ ਵਾਲਾ ਨੋਟ ਵੀ ਬੜਾ ਸੋਹਣਾ ਹੈ।
ਆਏ।
500 ਮੰਗ ਰਿਹਾ, ਇਹ ਦੇਖ ਲਾ।
ਵੀਰੇ, ਮੈਨੂੰ ਪਤਾ ਹੈ।
ਹਾਂ।
ਵੀਰੇ, ਮੈਨੂੰ ਪਤਾ।
ਲੋਹੜੀ ਦਾ ਦਿਨ ਹੈ।
ਲੋਹੜੀ ਦਾ ਤੇਰਾ ਤਿਉਹਾਰ ਕਰਕੇ।
ਵੇਚਦੇ ਆ।
ਹਾਂ, ਵੇਚ ਤੇਰੇ ਤੇ ਛੱਡੀ।
ਓਏ ਖੜ ਓਏ, ਨੇਮ ਨਾ ਕਰ।
ਤੈਨੂੰ ਪਤਾ ਆ। ਤੈਨੂੰ ਪਤਾ ਆ, ਤੈਨੂੰ ਪਤਾ। ਪੱਠ ਕਿੱਥੇ ਛੱਡੂਗਾ।
ਨੇਮ ਨਾ ਕਰ, ਨੇਮ ਨਾ ਕਰ।
ਉਹ ਲਾਲ ਜੀ ਕੋਈ
ਕੋਈ ਮੇਰਾ ਵੀ ਚਾਹ ਪਾਣੀ ਬਣ ਜੂ, ਇਹਦਾ ਵੀ ਬਣ ਜੂ ਵਿਚਾਰੇ ਦਾ।
ਫਿਰ ਦੇਖ ਲੈ ਫਿਰ ਤੇਰਾ ਹਿਸਾਬ ਹੈ।
ਲਾੜੀ ਓਏ, 3200 ਦੀ ਵੇਚਤੀ।
ਐਂ ਕਰ, ਖੜ ਜਾ, ਰੌਲਾ ਨਾ ਪਾਈ, 3500 ਰੁਪਏ ਦੀ ਵੇਚ।
ਲੈ, ਰੌਲਾ ਨਾ ਪਾਈ।
ਨਾ 35, ਠੀਕ ਹੈ ਫਿਰ, ਠੀਕ ਹੈ, 35।
ਖੜ ਓਏ, ਤੂੰ ਨਾ ਬੋਲ ਵਿਚਾਲੇ। ਸੁਣ ਓਏ, ਸੁਣ ਸੁਣ, 2 ਮਿੰਟ, 2 ਮਿੰਟ।
ਬਸ ਰਾਜੂ ਹੱਲੇ ਵੀ ਕਹਿ ਦੇ, ਹਟ ਜਾ, ਮਾਲ ਪਸ਼ੂ ਵਾਲੇ ਬੰਦੇ ਆ ਆਪਾਂ, ਇੱਕ ਵਾਰੀ ਕਹਿ ਦੇ ਕਿ ਗਲਤ ਬੋਲ ਰਿਹਾ।
ਲੈ ਹੁਣ ਤੂੰ ਰੌਲਾ ਨਾ ਲੈ ਹੁਣ ਤੂੰ ਰੌਲਾ ਨਾ ਪਾਈ।
ਨਾ, ਗਲਤ ਤਾਂ ਨਹੀਂ ਬੋਲਿਆ।
ਖੜ ਓਏ ਸ਼ੇਰਿਆ, 2 ਮਿੰਟ ਬਾਈ ਬਣ ਕੇ। ਲੈ ਤੂੰ ਰੌਲਾ ਨਾ ਪਾਈ।
ਹਾਂ।
100 ਘੱਟ 3500 ਦੀ ਹੋ ਗਈ, ਚੱਕ ਦੇ ਰੁਪਈਏ।
ਚੱਲ ਲੈ ਜਾ ਯਾਰ, ਤੇਰੀ ਕੀ ਮੋੜਾਂਗੇ ਯਾਰ?
ਲੈ ਜਾ, ਲੈ ਜਾ। ਲੈ ਹੁਣ ਇਹਦੀ ਮੋੜਾਂਗੇ।
ਇੱਕ ਅਸੀਂ ਤਾਂ ਭਾਈ ਸਮਝਦੇ ਆ, ਤੂੰ ਸਮਝੇ ਨਾ ਸਮਝੇ, ਠੀਕ ਆ।
ਹਾਂ, ਹੁਣ ਤੇਰੀ ਥੋੜੀ ਮੋੜਾਂਗੇ ਅਸੀਂ।
ਅਸੀਂ ਤੇਰੀ ਮੋੜ ਕੇ ਮੋੜਦੇ ਨਹੀਂ। ਹਾਂ,
ਫਿਰ ਹੁਣ ਪੈਸੇ ਮੈਂ ਕਿੱਥੋਂ ਦੇਊਂਗਾ ਜੇ ਇੰਨੇ ਨਹੀਂ ਹੈਗੇ?
ਨਾ, ਇੰਨੇ ਨਹੀਂ ਹੈਗੇ।
ਹੁਣ ਪੈਸੇ ਕੀ ਕਰਾਂ ਜੇ ਤੇਰੇ ਪੈਸੇ ਹੀ ਮੁੱਕ ਗਏ ਭਈ, ਮੇਰੇ ਤਾਂ ਬਸ ਨਹੀਂ।
3000 ਰੁਪਿਆ ਯਾਰ ਤੇਰਾ ਮੈਂ
ਤਿੰਨ ਤਾਂ ਹੁਣ ਕਿਵੇਂ ਦੇਊਗਾ ਅਗਲਾ?
ਆਏ ਯਾਰ, ਇਹ
ਤੂੰ ਤਾਂ ਇਹ ਕਹਿਣਾ ਹੈ,
ਇਹਦਾ
ਇਹ ਨਹੀਂ ਆਏ ਨਹੀਂ ਆਏ ਨਹੀਂ ਹੁੰਦਾ ਹੁੰਦਾ।
ਓਏ ਤੂੰ ਤਾਂ ਐ ਕਹਿਣਾ ਹੈ, ਓਏ ਸੁਣ ਵੀ ਸੁੱਥਣ ਵੀ ਤੂੰ ਸਮਿਆ ਦੇ, ਨਾਲਾ ਵੀ ਤੂੰ ਪਵਾ ਦੇ।
3.5 ਯਾਰ। ਹਾਂ, ਨਾ, ਇਹਦਾ ਗੱਲ ਨਹੀਂ।
ਨਾਲਾ ਕਿਵੇਂ ਪਵਾ ਕੇ ਦਊਗਾ ਅਗਲਾ? ਤੇ ਨਾ
ਤੂੰ ਪਹਿਲਾਂ
ਇੱਥੇ ਹੀ
ਪਹਿਲਾਂ ਕਹਿੰਦਾ
ਪਹਿਲਾਂ ਕਹਿ
ਭਾਈ
ਮਾਰਨਾ ਸੌਦਾ।
ਦਿੰਦਾ ਵੀ ਮੇਰੇ ਤੋਂ ਇੱਥੋਂ
ਮੈਂ ਕਿਹਾ ਹੈਗਾ ਭਾਈ, ਮੈਂ
ਆਏ ਥੋੜਾ ਹੀ ਹੁੰਦਾ ਨਾ।
ਵੱਧ ਪੈਸੇ ਹੈ ਨਹੀਂ।
ਕਿਹਾ ਭਾਈ ਆਪਾਂ
ਤੈਨੇ ਐ ਕਿਹਾ ਵੀ ਸੌਦਾ ਕਰਾ ਦੇ ਇੰਨੇ ਤੱਕ,
ਤੂੰ ਮੈਨੂੰ ਕਹਿੰਦਾ, ਤੂੰ ਕਹਿੰਦਾ ਸੌਦਾ ਕਰਾ, ਤੂੰ
ਲਾਣੇਦਾਰਾ, ਮੈਂ ਤੈਨੂੰ ਕਿਹਾ ਯਾਰ।
ਇੰਨੇ ਤੱਕ ਸੌਦਾ ਕਰ।
ਮੈਨੂੰ ਐ ਤਾਂ ਕਹਿੰਦਾ ਵੀ ਰੁਪਈਏ ਮੁੱਕ ਗਏ, ਮੇਰੇ ਤਾਂ ਹੈ ਹੀ ਨਹੀਂ।
ਹਾਂ, ਮੇਰਾ ਉਹੀ ਤਾਂ ਕਹਿ ਰਿਹਾ।
ਹਾਂ, ਤੂੰ ਕਹਿੰਦਾ ਵੀ ਵੀਰੇ ਭਾਈ ਮੇਰੇ ਕੋਲ ਹੈ ਨਹੀਂ।
ਜਾ ਭਾਈ ਲੈ ਆ।
ਨਾਲੇ ਪੁੱਛਦਾ ਵੀ ਕਰਦੀ ਹੈ ਸੌਦਾ, ਉਦੋਂ ਵੀ ਕਹਿ ਦਿੰਦਾ ਤੂੰ ਵੀ ਮੇਰੇ ਕੋਲ ਇੰਨੇ
ਹਾਂ, ਕਰਦੀ ਹੈ।
ਨਾ ਦੇਖ ਲਾ,
ਵੱਧ ਹੈ ਨਹੀਂ।
ਹੁਣ ਉਹਨੂੰ ਵਿਚਾਰੇ ਨੂੰ ਮੈਂ ਕਿੱਥੋਂ ਦਵਾਉਂਗਾ?
ਆਏ
ਜ਼ਬਤ ਗਈ ਸਾਈ।
ਦੇਖ ਲਾ।
ਆਏ ਵੀ ਹੁੰਦਾ ਹੁੰਦਾ ਨਾ, ਪਹਿਲੀ ਪੇਸ਼ੀ ਪਹਿਲੀ ਫਾਹਾ, ਪਹਿਲਾ ਸੌਦਾ ਕਰ ਰਹੇ ਹਾਂ।
ਨਾ ਪਹਿਲਾ ਵਾਹ ਨੇ।
ਪਹਿਲੀ ਪੇਸ਼ੀ ਪਹਿਲਾ ਫਾਹਾ, ਗਲ ਚ ਪਵਾਤਾ ਡਾਹਾ।
ਵਾਹ ਓਏ ਤੇਰੇ ਮਾਂ ਦਾ ਪੁੱਤ, ਅਸੀਂ ਤਾਂ ਪਹਿਲਾਂ ਤੇ ਤੁਹਾਡੀ ਬੋਹਣੀ ਕਰਦੇ ਤੇ ਆਏ ਨਹੀਂ ਹੁੰਦਾ ਹੁੰਦਾ ਵੀਰੇ।
ਵਾਹ ਤੇਰੇ। ਸਾਰਾ ਕੰਮ ਟੇਢਾ ਕਰਦਾ। ਪਹਿਲੀ ਬੋਣੀ ਕਰ ਰਹੇ ਸੀਗੇ, ਮੈਂ ਕਿਹਾ ਰਾਜੂ ਆ ਗਿਆ, ਆਪ ਕਰਾਊਗਾ ਹੁਣ ਬੋਣੀ, ਲੋਹੜੀ ਦਾ ਟਾਈਮ ਆ।
ਨਾ ਕਿਹੜੇ ਹੈਗੇ ਨੇ ਬਾਈ, ਆਪਾਂ ਫੜਾ ਦੇ ਤੈਨੂੰ ਤੁਹਾਡੇ ਸਾਹਮਣੇ।
ਸਾਹਮਣੇ ਜੇ
ਕਿਤੋਂ ਧਾਰੇ ਉਧਾਰੇ ਲੈ ਲੈ।
ਉਹ ਦਾਰੇ ਕੀ ਤੋਂ ਲੈਮਾ ਬਾਪਾ?
ਓ ਬਾਪ ਕੋਈ ਨਾਲ ਆਇਆ ਹੂੰ ਗਵਾਂਢੀ ਸ਼ਮਾਂਢੀ।
ਨਾਲ ਕੋਈ ਗਵਾਂਢੀ ਨਹੀਂ ਆਇਆ ਮੇਰੇ ਨਾਲ ਤਾਂ ਇੱਕ ਮੁੰਡਾ ਆਇਆ ਆਹ ਵਿਚਾਰਾ ਇਹਦਾ ਮਗਰ ਲਿਆਂਦਾ।
ਕਿਹੜਾ? ਓ ਬਾਈ ਧਾਰੇ ਕੱਢ ਲੈ।
ਉਹ ਬਾਈ ਦਾਰੇ ਹੈ ਹੀ ਨਹੀਂ।
ਪੰਜਾ ਛਿੱਕਾ ਕੁਸਤਾ ਹੂੰ।
ਆਏ ਕਿ ਜਮੇ ਆਏ ਤਾਂ ਨਹੀਂ ਹੁੰਦਾ।
ਨਾ, ਇਹ ਨਹੀਂ ਗਏ। ਨਾ ਹਾਂ, ਇਹਦੀ ਨਹੀਂ ਬਾਈ, ਇਹਨੇ ਤਾਂ ਵਿਚਾਰੇ ਨੇ ਤੇਲ ਵੀ ਆਪਦੇ ਲਵੋਂ ਪਵਾਇਆ, ਐਵੇਂ ਹੀ ਕਹਿੰਦਾ।
ਫੋਨ ਚ ਹੋਣਗੇ ਉਹ ਚੋਂ ਕੱਢ ਲੈ। ਕਹ ਫੋਨ ਚ ਹੋਣਗੇ ਉਹ ਚੋਂ ਕੱਢ ਲੈ।
ਫੋਨ ਚੋਂ ਕੱਢ ਲੈ।
ਓਏ ਫੋਨ ਚਲਾ ਲੈ, 10 ਰੁਪਏ ਨੇ।
ਓ ਬਈ ਦੇਖੋ 10 ਰੁਪਏ ਫੋਨ ਚ ਨੇ, ਇਹਦੀ ਸਾਰੀ ਤਲਾਸ਼ੀ ਲੈ ਲਈ।
ਕੱਢ ਲੈ। ਹਾਂ, ਸਾਰੀ ਤਲਾਸ਼ੀ ਆਪਾਂ ਦੇ ਰਹੇ ਆ ਬਾਈ।
ਇਹ ਤਲਾਸ਼ੀ ਲੈ ਲਈ।
ਹਾਂ,
ਫੋਨ ਚੋਂ ਤਾਂ ਹੁਣ ਦਸੇ ਲਿਕੜੇ ਨੇ। ਬਾਲਾ ਕਰਦਾ ਮਾਰ ਕੇ ਛੁਰਾ ਤੇਰੇ ਖੂਨ ਚੋਂ ਕੱਢ ਲੈ।
ਕੱਢ ਲੈ।
ਹੁਣ ਕੀ ਕਰੀਏ, ਗਰੀਬ ਦੇ ਮਾਰਾਂਗੇ ਛੁਰਾ ਰਾਹ ਦੇ ਲਿਕੜੂ, ਤਾਕੜੇ ਦੇ ਮਾਰਾਂਗੇ ਛੁਰਾ ਖੂਨ ਦੀ ਬੰਬ ਆਊ।
ਦੇਖ ਲੈ ਭਾਈ।
ਉਹਦੀ ਖੁਰਾਕ ਖਾਧੀ ਹੋਈ ਹੁੰਦੀ ਹੈ।
ਖਾਦੀ ਹੋਈ ਆ। ਆਪਣੀ ਕਿਹੜੀਆਂ ਖਰਾਕਾਂ ਨੇ?
ਸਾਡੇ ਤਾਂ ਗਰੀਬਾਂ 'ਚ ਰਾਹ ਦੇ ਹੈ।
ਤੇ ਯਾਰ ਪਹਿਲਾਂ ਸਮਝਾ ਦਿੰਦਾ ਸੀ, ਹੋਰ ਕੋਈ ਗੱਲ ਨਹੀਂ।
ਯਾਰ ਸਵੇਰੇ ਤੂੰ ਰਾਜੂ ਪਹਿਲਾਂ ਲਿਆਉਣਾ ਸੀ ਪੱਠਾ।
ਆਓ ਸਾਈਆ ਦੇ ਤੇ।
ਹਾਂ, ਤੈਨੂੰ ਫੜਾ ਦੇ ਪੈਸੇ, ਵੀਡੀਓ ਦੇ ਵਿੱਚ ਆ ਰਹੇ।
ਠੀਕ ਠੀਕ ਹੈ, ਠੀਕ।
ਠੀਕ ਹੈ, ਆਪਣੀ ਆਦਤ।
ਇਹ ਹੋ ਗਿਆ 450,
5, 10, ਚੱਲ ਉਹਨੂੰ ਬਾਅਦ ਚ ਗਿਣ ਲਈ। 10,
1450,
15, 20, 25, ਇਹਦਾ ਤਿੰਨ ਤੋਂ ਵੀ ਘੱਟ ਨੇ, 50 ਘੱਟ ਹੈ ਤਿੰਨ ਤੋਂ ਵੀ।
ਤਿੰਨ ਤੋਂ ਵੀ 50 ਘੱਟ ਹੋ ਗਏ।
ਓਏ ਆ ਕਰਦੇ ਲਾ, ਓਏ ਆ ਚੱਕਾ।
ਇਹ ਪੂਰੇ ਹੋ ਗਏ 3000।
50 ਹੋ ਗਏ, 3000 ਹੋ ਗਿਆ ਬਾਈ ਪੂਰਾ।
ਗੱਲ ਨਹੀਂ ਬਣਨੀ ਬਾਈ।
ਬਣਨੀ ਨਹੀਂ, ਬਣਨੀ ਨਹੀਂ।
ਸਾਡੇ ਵਾਲੀ ਪਹਿਲਾਂ ਵੀ ਫੀਸ ਤੂੰ ਦੇ ਕੇ ਨਹੀਂ ਗਿਆ ਸੀ, ਕਹਿੰਦਾ ਦੂਈ ਮੰਡੀ ਦੇਊਂਗਾ। ਅਸੀਂ ਤਾਂ ਜਮੀ ਫਿਰ ਗਏ ਥੱਲੇ।
ਓਏ ਬਾਪੂ, ਇਹ ਜੀ ਗੱਲ ਨਹੀਂ ਹੈਗੀ ਯਾਰ, ਕਿਉਂ ਚੱਕਰਾਂ 'ਚ ਪੈਣਾ? ਤੇਰੇ ਪਿੰਡ ਆ ਕੇ ਸਨਮਾਨਿਤ ਕਰਕੇ ਜੋ ਉਹ ਥੋੜਾ।
ਹੁਣ ਕੀ ਕਰੀਏ? ਤੂੰ ਐ ਕਰ ਯਾਰ, ਉਹ ਤੂੰ ਐ ਕਰ, ਗਰੀਬ ਮਾਰੀ ਨਹੀਂ, ਆਪਾਂ ਇਹਨਾਂ ਚੋਂ ਕੋਈ ਸਸਤੀ ਲੈ ਲੈ, ਕੋਈ ਸਸਤੀ ਦੇ ਕਿਹੜੀ ਉਹ ਚੰਗੀ ਰੱਖ ਲੈ।
ਬਾਈ ਮੇਰੇ ਨਾਲ ਤਾਂ ਪਹਿਲਾਂ ਗਰੀਬ ਮਾਰੀ ਹੋਵੇ, ਤੈਨੂੰ ਮੈਂ ਸਹੀ ਗੱਲ ਦੱਸਾਂ। ਹਾਂ
ਸਾਡੇ ਬਾਅਦ
ਹਾਂ, ਚੱਲ ਭਾਈ ਉਹ ਦੇ ਦੇ।
ਅਸੀਂ ਤਾਂ ਰੇਲ ਗੱਡੀ ਦੇ ਇੰਜਣ ਜੋ ਬਦਲ ਦਾਂਗੇ।
ਸਾਡੇ ਬਾਅਦ ਸਾਰੇ ਜਿਗਰ ਦੇ ਟੋਟੇ ਨੇ, ਸਾਡੇ ਬਾਅਦ ਸਾਰੇ ਜਿਗਰ ਦੇ ਟੋਟੇ ਨੇ।
ਹੈ
ਹਾਂ,
ਆ ਕਿਵੇਂ ਹੈ ਜਿਗਰ ਦਾ ਟੋਟਾ?
ਜਿਹੜਾ ਸਾਰੀਆਂ ਹੀ ਅੱਧ ਤੂੰ ਆ ਦੋ ਦੋ ਮਹੀਨੇ ਦੀ ਮੇਮਣੀ ਆ, ਮਹੀਨੇ ਦਾ ਤੂੰ ਐ ਸੋਚ ਲੈ 1500 ਦਾ ਦੁੱਧ ਵੀ ਨੀ ਪਾਉਂਦੀ ਬੱਕਰੀ ਐ।
ਫਿਰ ਹੁਣ ਅਸੀਂ ਕਰੀਏ ਕੀ?
ਓਏ ਐਂ ਕਰ ਓਏ, ਉਹ ਚੱਲੇ ਤੇ ਯਾਰ, ਚੱਲ ਆ
ਹਾਂ,
ਆ ਦੇ ਦੇ।
ਆ ਦੇ ਦੇ, ਫੜਾ ਦੇ ਜਾ।
ਓਏ ਉਹ ਰਲਦੀ ਆ ਮੇਰੇ ਵਾਲੇ ਚ, ਮੈਂ ਤਾਂ
ਓਏ ਓ ਯਾਰ, ਹੁਣ
ਓਏ ਬਈ ਪੂਰੇ
ਖਸਮਾ ਤਾਂ ਲੈ ਕੇ ਗਿਆ,
ਸਾਰੀਆਂ ਗੱਲਾਂ ਤੈਨੂੰ
ਕਰ,
ਮੈਂ ਲੈ ਕੇ ਗਿਆ
ਸਾਰੀਆਂ ਗੱਲਾਂ ਨਹੀਂ ਇਹ ਹਾਂ ਜਾ ਪੂਰੇ ਕਰ, ਅਸੀਂ ਤੇਰੇ ਨਾਲ ਸਿੱਧੇ ਯਾਰ।
ਪੂਰੇ ਦਾ ਕਰ
ਇਹ ਰਾਜੂ ਦੀ ਅਸੀਂ ਮੋੜੀ ਨਹੀਂ ਹੈਗੀ, ਠੀਕ ਹੈ?
ਨਾ। ਠੀਕ ਹੈ ਗੱਲ।
ਹਾਂ, ਰਾਜੂ ਤੇ ਆਪਾਂ ਨੇ ਮੋੜੀ ਨਹੀਂ ਗੱਲ ਵੀ ਫੜਾ ਦੇ ਵੀ ਰਾਜੂ ਮੇਮਣਾ, ਠੀਕ ਹੈ? ਹੋਰ ਦੱਸ।
ਯਾਰ, ਪੂਰੇ ਪੈਸੇ ਤਾਂ ਲੈ ਕੇ ਆਇਆ ਕਰੋ
ਜਾ ਪੂਰੇ ਦੇ ਭਾਈ, ਭੱਜੇਗਾ ਕਿੱਧਰ?
ਪੂਰੇ ਕਰ ਦੇ।
ਅਸੀਂ ਤੈਨੂੰ ਭੱਜਣੇ ਨਹੀਂ ਦਿੰਦੇ,
ਨਾ, ਸਾਡਾ ਕੁਛ
ਚੱਲ ਕੋਈ ਨਾ, ਪੱਠ ਕੱਢ ਦੇ,
ਤੂੰ ਭੱਜੀ ਜਾ।
ਮਿਲਿਆ, ਪੂਰੇ ਤਾਂ ਦਿਆ ਕਰੋ ਯਾਰ ਅਗਲੇ ਨੂੰ।
ਪੱਠ ਕੱਢਦੀ ਆ ਕੋਈ ਨਾ, ਚੱਲ ਖਰਚਾ ਕੋਈ ਨਾ, ਉਰੀ ਆ ਬਾਈ, ਹਲ ਕਿਹੜਾ ਕਿਤੇ ਭੱਜ।
ਹਾਂ ਕਿਵੇਂ
ਹਾਂ
ਕੋਈ ਗੱਲ ਨਹੀਂ, ਪੱਠ ਕੱਢਦੀ ਆਪਣੇ ਲਵੇ,
ਕੋਕਾ ਪੀਸ ਆ ਬਾਈ,
ਹੈ?
ਹਾਂ,
ਆਪਣੇ ਲਵੇ ਪੱਠ ਖੜੀ ਆ, ਉਹ ਵੇਚ ਦਈਏ ਪਹਿਲਾਂ,
ਕੋਕਾ ਪੀਸ ਆ ਪੱਠ।
ਪੱਠ ਜੇ ਹੱਥਾਂ ਤੇ ਆਪਣੀ ਨਾ ਵਿਕੀ ਫਿਰ ਕੀ ਕਰਾਂਗੇ ਬਈ?
ਲੈ ਫਿਰ ਸਾਈ ਦੇ ਜਾ ਫਿਰ।
ਫਿਰ ਲੈ ਕੇ ਜਾਵਾਂ।
ਲੈ ਸਾਈ ਕਰ।
ਹਾਂ, ਸਾਈ ਦੇ ਜਾ ਫਿਰ, ਆ ਦੇਖ ਪੱਠ ਦੇ।
ਹਾਂ, ਇਹ ਨਹੀਂ ਹੈਗੀ, ਦੂਸਰੀ ਹੈ।
ਸਹੀ ਕਰਦੇ ਬਾਪੂ।
ਆਪਾਂ ਇਹਨੂੰ ਐ ਕਰ, ਇਹਨੂੰ
ਹੂੰ,
ਆ ਲਾ ਤੂੰ ਕਾਲੀ ਚੀਨੀ ਕੱਢ ਲੈ, ਕਾਲੀ ਚੀਨੀ
2000 ਸਾਈ ਦਾ ਦੇ ਦਾਂਗੇ ਆ।
ਹਾਂ
ਦੇ ਦੇ।
ਠੀਕ ਹੈ, ਇਹਦਾ ਰਹਿ ਜੂ 1400।
ਹਾਂ
ਹਾਂ
ਆਪਾਂ ਸਿੱਧਾ ਹਿਸਾਬ ਕਰਦੇ ਹਾਂ।
ਠੀਕ
ਹਾਂ, ਸਿੱਧਾ ਕਰਦੇ
ਦੇਖ ਪੱਠ ਦੇ।
ਕਿਉਂ ਸ਼ੇਰੇ?
ਨਾ। ਠੀਕ ਹੈ, ਠੀਕ ਹੈ, ਠੀਕ ਹੈ ਤੇਰੀ ਗੱਲ।
ਲੈ ਬਈ
ਹਾਂ, ਹੁਣ ਤੂੰ ਸਹੀ ਗੱਲ ਕਰਦਾ।
ਦੋ।
2000 ਆ ਗਿਆ,
ਹਾਂ
ਆ ਗਿਆ।
ਠੀਕ ਹੈ ਗੱਲ।
ਹਾਂ,
ਹਾਂ, ਠੀਕ ਹੈ। ਹਾਂ, 2400 ਰਹਿ ਗਿਆ।
ਉਹ ਖੜਤਾ ਸਹੀ, ਆਪਾਂ ਕੰਮ ਕਰਾਂਗੇ ਜਮਾ ਸਿੱਧਾ।
ਅੱਛਾ, ਕਰ ਦੇ ਸਿੱਧਾ। ਹੁਣ ਹੋ ਗਿਆ।
ਹਾਂ।
ਕਿੰਨੇ ਆ ਗਏ?
2400 ਆ ਗਏ।
2400 ਆ ਗਿਆ, ਦੋ ਰਹਿ ਗਿਆ।
ਕਿਉਂ ਰਹਿ ਗਿਆ ਦੋ?
ਯਾਰ ਬਾਪੂ ਵੈਸੇ ਗੱਲਾਂ ਕਰ ਰਿਹਾ ਯਾਰ।
ਮੇਰੀ ਗੱਲ ਸੁਣ ਲਓ, 2400 ਆ ਗਿਆ ਮੇਰੇ ਕੰਨੀ, 1000 ਰੁਪਇਆ ਰਹਿ ਗਿਆ, 1000 ਰੁਪਇਆ ਰਹਿ ਗਿਆ।
ਖੜ ਜਾ।
ਹਾਂ।
ਹਜ਼ਾਰ।
ਠੀਕ ਆ।
2400 ਆ ਗਿਆ ਨਾ?
ਹਾਂ ਹਾਂ।
ਇਹ ਬੰਦੇ ਕਨੀ ਤੇਰਾ ਰਹਿ ਗਿਆ 1000।
ਹਾਂ।
ਇਹ ਤੋਂ 1000 ਲੈ ਕੇ
ਹਾਂ।
ਹਾਂ।
ਮੇਮਨੀ ਚਕਾ ਦੀ, ਲਿਖਾਈ ਕਰਾ ਦੀ।
ਹਾਂ।
ਬਸ ਠੀਕ।
ਸਾਨੂੰ ਨਾ ਟੋਹੀ ਵੀ ਪਰਮਜੀਤ ਤੇ ਰਾਜੂ ਨਹੀਂ ਕਿੱਥੇ ਨੇ।
ਬਸ ਠੀਕ।
ਬਸ ਠੀਕ ਹੈ।
ਅਸੀਂ ਆਪਦਾ ਕੰਮ ਕਰੀਏ ਮੰਡੀ ਦਾ ਜਿਹੜਾ ਕਰਨਾ ਆ।
ਬਸ ਠੀਕ।
ਬਸ ਠੀਕ।
ਠੀਕ ਹੈ ਗੱਲ ਇਹ ਆ।
ਹਾਂ ਠੀਕ।